ਪੰਜਾਬ 'ਚ ਹੋਈਆਂ ਸਰਪੰਚੀ ਦੀਆਂ ਚੋਣਾਂ ਨੂੰ ਬੇਸ਼ੱਕ ਇੱਕ ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ ਹੈ, ਪਰ ਹਾਲੇ ਵੀ ਕਈ ਮਾਮਲੇ ਜਿਹੜਾ ਨੇ ਉਹ ਹਾਈ ਕੋਰਟ ਦੇ ਵਿੱਚ ਨੇ ਤੇ ਲਗਾਤਾਰ ਹਾਈ ਕੋਰਟ ਦੇ ਵੱਲੋਂ ਇੱਕ ਇੱਕ ਕਰਕੇ ਸੁਣਵਾਈ ਵੀ ਕੀਤੀ ਜਾ ਰਹੀ ਹੈ। ਜਿੱਥੇ ਕੁਝ ਮਾਮਲੇ ਖਾਰਜ ਹੋ ਰਹੇ ਨੇ, ਉੱਥੇ ਕੁਝ ਮਾਮਲਿਆਂ 'ਚ ਅਜਿਹੇ ਫੈਸਲੇ ਸੁਣਾਏ ਜਾ ਰਹੇ ਨੇ ਜਿਸ ਦੇ ਨਾਲ ਜਿੱਤੀ ਹੋਈ ਧਿਰ ਨੂੰ ਚਿੰਤਾ ਵੱਧ ਜਾਂਦੀ ਹੈ ਤੇ ਹਾਰੀ ਹੋਈ ਧਿਰ ਜਿਹੜੀ ਆ ਉਹ ਖੁਸ਼ੀ ਮਨਾਉਂਦੀ ਹੈ। ਤਾਂ ਅਜਿਹਾ ਹੀ ਇੱਕ ਮਾਮਲਾ ਹੁਣ ਟਾਂਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਟਾਂਡਾ ਦੇ ਵਿੱਚ ਛੇ ਵੋਟਾਂ ਦੇ ਨਾਲ ਹਾਰਿਆ ਉਮੀਦਵਾਰ ਮੁੜ ਤੋਂ ਦੋ ਵੋਟਾਂ ਦੇ ਨਾਲ ਜੇਤੂ ਕਰਾਰ ਦੇ ਦਿੱਤਾ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਇਹ ਪੂਰਾ ਮਾਮਲਾ ਪਹੁੰਚਿਆ ਸੀ। ਦਰਅਸਲ ਪਿਛਲੇ ਸਾਲ ਟਾਂਡਾ ਦੇ ਪਿੰਡ ਖਰਲ ਖੁਰਦ ਦੇ ਵਿੱਚ ਜਿਹੜੀਆਂ ਚੋਣਾਂ ਹੁੰਦੀਆਂ ਨੇ ਸਰਪੰਚੀ ਦੀਆਂ, ਤਾਂ ਉਸ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਇੱਕ ਉਮੀਦਵਾਰ ਛੇ ਵੋਟਾਂ ਦੇ ਨਾਲ ਹਾਰ ਜਾਂਦਾ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਪੂਰੇ ਪਿੰਡ ਸਮੇਤ ਉਮੀਦਵਾਰ ਨੂੰ ਇਹ ਸ਼ੱਕ ਹੁੰਦਾ ਹੈ ਕਿ ਵੋਟਾਂ ਦੀ ਗਿਣਤੀ ਦੇ ਵਿੱਚ ਕੋਈ ਹੇਰਫੇਰ ਹੋਇਆ ਹੈ, ਜਿਸ ਤੋਂ ਬਾਅਦ ਉਮੀਦਵਾਰ ਹਾਈ ਕੋਰਟ ਦਾ ਰੁਖ ਕਰਦਾ ਹੈ ਤੇ ਹੁਣ ਹਾਈ ਕੋਰਟ ਦੇ ਵੱਲੋਂ ਮੁੜ ਤੋਂ ਜਿਹੜੀ ਹੈ ਕਾਊਂਟਿੰਗ ਕਰਨ ਦੇ ਹੁਕਮ ਸੁਣਾ ਦਿੱਤੇ ਜਾਂਦੇ ਨੇ ਕਿ ਮੁੜ ਤੋਂ ਜਿਹੜੀ ਹੈ ਰੀਕਾਊਂਟ ਕੀਤਾ ਜਾਵੇ, ਵੋਟਾਂ ਨੂੰ ਜਿਹੜਾ ਦੁਬਾਰਾ ਗਿਣਿਆ ਜਾਵੇ। ਤਾਂ ਹੁਣ ਬੀਤੇ ਦਿਨੀ ਐਸਡੀਐਮ ਤੇ ਡੀਸੀ ਦੀ ਨਿਗਰਾਨੀ ਦੇ ਵਿੱਚ ਇਹ ਪੂਰੀ ਕਾਰਵਾਈ ਹੁੰਦੀ ਹੈ ਤੇ ਉਹੀ ਉਮੀਦਵਾਰ ਜੋ ਛੇ ਵੋਟਾਂ ਦੇ ਨਾਲ ਹਾਰਿਆ ਹੁੰਦਾ ਹੈ, ਦੋ ਵੋਟਾਂ ਦੇ ਨਾਲ ਜਿੱਤ ਜਾਂਦਾ ਹੈ। ਤੇ ਹੁਣ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਪਿੰਡ ਵਾਸੀ ਵੀ ਜਿਹੜਾ ਨੇ ਖੁਸ਼ ਨੇ। ਗਿਆਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸਬ ਡਿਵੀਜ਼ਨ ਮੈਜਿਸਟ੍ਰੇਟ ਟਾਂਡਾ ਦੇ ਵਿੱਚ ਜਿਹੜਾ ਹੈ ਕਾਊਂਟਿੰਗ ਚੱਲਦੀ ਹੈ ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਕਾਊਂਟਿੰਗ ਦਾ ਨਤੀਜਾ ਆਉਂਦਾ ਹੈ ਤੇ ਹਾ ਛੇ ਵੋਟਾਂ ਨਾਲ ਹਾਰਿਆ ਹੋਇਆ ਉਮੀਦਵਾਰ ਦੋ ਵੋਟਾਂ ਦੇ ਨਾਲ ਜਿੱਤ ਜਾਂਦਾ ਹੈ। ਤਾਂ ਹੁਣ ਪਰਿਵਾਰ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਤੇ ਪਰਿਵਾਰ ਦੇ ਵੱਲੋਂ ਕਈ ਤਰੀਕੇ ਦੇ ਇਲਜ਼ਾਮ ਦਰਾਜ਼ੀਆਂ ਵੀ ਲਗਾਈਆਂ ਜਾ ਰਹੀਆਂ ਨੇ। ਜਿਹੜਾ ਪਰਿਵਾਰ ਜਿੱਤਿਆ ਹੈ, ਜਿਸ ਉਮੀਦਵਾਰ ਸਰਪੰਚ ਬਣਿਆ ਹੈ ਹੁਣ ਪਿੰਡ ਦਾ, ਉਸ ਦੇ ਵੱਲੋਂ ਕਹਿਣਾ ਹੈ ਕਿ ਉਸ ਨੂੰ ਪਹਿਲਾਂ ਤੋਂ ਹੀ ਸ਼ੱਕ ਸੀ ਕਿ ਵੋਟਾਂ ਦੀ ਗਿਣਤੀ ਦੇ ਵਿੱਚ ਕੋਈ ਹੇਰਫੇਰ ਹੋਈ ਹੈ, ਜਿਸ ਕਾਰਨ ਉਸ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਕਿਉਂਕਿ ਲਗਾਤਾਰ ਪਿੰਡ ਵਾਸੀ ਪਿੰਡ 'ਚ ਆ ਕੇ ਇਹ ਗੱਲ ਕਰ ਰਹੇ ਸੀ ਕਿ ਅਸੀਂ ਸਭ ਨੇ ਤੁਹਾਨੂੰ ਵੋਟ ਪਾਈ ਹੈ, ਪਰ ਤੁਹਾਡਾ ਹਾਰਨਾ ਇਸ ਤਰੀਕੇ ਦੇ ਨਾਲ ਬਣਦਾ ਨਹੀਂ ਹੈ। ਤਾਂ ਜਦੋਂ ਸਾਰੇ ਪਿੰਡ ਦੇ ਵੱਲੋਂ ਦਬਾਅ ਪਾਇਆ ਗਿਆ ਤਾਂ ਹਾਰੇ ਹੋਏ ਉਮੀਦਵਾਰ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਤਾਂ ਬੀਤੇ ਦਿਨ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਹੁਕਮਾਂ ਦੇ ਦਰਮਿਆਨ ਐਸਡੀਐਮ ਤੇ ਡੀਸੀ ਦੇ ਵੱਲੋਂ ਦੁਬਾਰਾ ਤੋਂ ਵੋਟਾਂ ਦੀ ਗਿਣਤੀ ਜਿਹੜੀ ਹੈ ਕੀਤੀ ਗਈ ਹੈ ਤੇ ਉਹੀ ਹਾਰਿਆ ਹੋਇਆ ਉਮੀਦਵਾਰ ਹੁਣ ਦੋ ਵੋਟਾਂ ਦੇ ਨਾਲ ਜੇਤੂ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਜੇਤੂ ਉਮੀਦਵਾਰ ਤੇ ਉਸ ਦੇ ਪਤੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਕੱਲ ਖੁਰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਹੋਈਆਂ ਸਨ ਤੇ ਛੇ ਵੋਟਾਂ ਦੇ ਨਾਲ ਤੁਸੀਂ ਉਸ ਟਾਈਮ ਹਾਰੇ ਸੀਗੇ ਤੇ ਦੁਬਾਰਾ ਜੇ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਹੈ ਤੇ ਇਸ ਟਾਈਮ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਹਰਾਇਆ ਸੀ। ਹਾਂਜੀ ਹਾਂਜੀ। ਅਸੀਂ ਹਾਈ ਕੋਰਟ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ ਐਸ ਡੀ ਐਮ ਸਾਹਿਬ ਪਿੰਡ ਵਾਲਿਆਂ ਦਾ
ਸਾਰਿਆਂ ਦਾ ਧੰਨਵਾਦ।
ਕੀ ਇਹ ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਵੀ ਇਹ ਹੇਰ ਫੇਰ ਹੋਈ?
ਹਾਂਜੀ ਹਾਂਜੀ, ਸਾਡੇ ਹਿ- ਨਾਲ ਹੇਰਾਫੇਰੀ ਹੋਈ ਸੀਗੀ।
ਅ, ਤੁਹਾਡੀ ਪਤਨੀ ਵੱਲੋਂ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਸਾਲ ਬਾਅਦ ਇਹਨਾਂ ਨੂੰ ਜੋ ਕਿ ਜਿੱਤ ਦਾ ਜਿੱਤ ਪ੍ਰਾਪਤ ਹੋਈ ਹੈ, ਤੇ ਕੀ ਲੱਗਦਾ ਹੈ ਕਿ ਉਸ ਟਾਈਮ ਕਿਉਂ ਨਹੀਂ ਇਹਨਾਂ ਦੇ ਨਾਲ ਜੋ ਕਿ ਇਨਸਾਫ ਹੋਇਆ?
ਹਾਂਜੀ। ਦੇਖੋ, ਸਾਡੇ ਨਾਲ ਜਿਹੜੇ ਫਰਸਾ- ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਗਲਤੀ ਨਾਲ ਅਸੀਂ ਹਾਰੇ। ਉਹਨਾਂ ਨੇ ਹੇਰਾਫੇਰੀ ਕੀਤੀ ਸਾਡੇ ਨਾਲ।